ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ, ਜੋ ਕਰ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਇੱਕ ਮਾਮਲਾ ਸਭਰਾ ਪਿੰਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਗਰੀਬ ਪਰਿਵਾਰ ਮਿਸਤਰੀ ਦਾ ਕੰਮ ਕਰਦਾ ਸੀ, ਜਿੱਥੇ ਕਿ ਉਸ ਦੀ ਲੀਵਰ ਦੇ ਵਿੱਚ ਪ੍ਰੋਬਲਮ ਹੋ ਗਈ ਹੈ, ਜਿੱਥੇ ਕਿ ਦਾਨੀ ਸੱਜਣਾ ਕੋ ਪੈਸੇ ਦੀ ਮੰਗ ਕਰ ਰਿਹਾ ਹੈ, ਜਿੱਥੇ ਕਿ ਕਿਸੇ ਵੀ ਡਾਕਟਰ ਦੇ ਕੋਲ ਜਾਂਦਾ ਹੈ ਤਾਂ ਡਾਕਟਰ ਮੰਗਦਾ ਹੈ ਪੈਸੇ, ਪਰ ਉਸ ਦੇ ਘਰ ਦੇ ਵਿੱਚ ਕਮਾਈ ਵਾਲਾ ਕੋਈ ਵੀ ਸਾਧਨ ਨਹੀਂ ਹੈ, ਜਿੱਥੇ ਕਿ ਉਸਨੇ ਦਾਨੀ ਸੱਜਣਾ ਕੋ ਮੰਗ ਕੀਤੀ ਹੈ ਕਿ ਉਸ ਦੀ ਪਤਨੀ ਨੇ ਤੇ ਉਸ ਦੀ ਬੇਟੀ ਨੇ ਕਿ ਅਸੀਂ ਪੈਸੇ ਇੰਨੇ ਕਿੱਥੋਂ ਲਾ ਸਕਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਉਹਦੇ ਸਟੰਟ ਪਏ ਹੋਏ ਨੇ, ਕਾਫੀ ਜਿਹੜੀ ਆ ਉਸ ਦੀ ਸਰੀਰ ਦੀ ਜਿਹੜੀ ਆ ਜਿਹੜੀ ਸਰੀਰ ਉਸ ਦਾ ਕਾਫੀ ਜਿਹੜਾ ਵਾ ਜ਼ਿਆਦਾ ਨਾਜ਼ੁਕ ਜਿਹੜਾ ਹੈ ਬਿਮਾਰੀਆਂ ਦੇ ਨਾਲ ਗੂੰਝਿਆ ਹੋਇਆ ਹੈ, ਜਿੱਥੇ ਕਿ ਉਸਨੇ ਦਾਨੀ ਸੱਜਣਾ ਕੋ ਮੰਗ ਕੀਤੀ ਹੈ ਕਿ ਮੇਰੀ ਕੋਈ ਵੀ ਗ- ਇਸ ਗਰੀਬ ਪਰਿਵਾਰ ਦੀ ਮੰਗ ਹੈ ਕਿ ਮੇਰਾ ਸਰੀਰ ਦਾ ਕੋਈ ਵੀ ਇਲਾਜ ਕਰ ਦੇ ਤੇ ਉਸ ਦਾ ਧੰਨਵਾਦ ਹੋਏਗਾ। ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ।
ਮੇਰਾ ਨਾਮ ਮਨਦੀਪ ਕੌਰ।
ਪਿੰਡ ਕਿਹੜਾ?
ਸਭਰਾ।
ਤੇ ਪਤੀ ਤੁਹਾਡੇ ਦਾ ਨਾਂ ਕੀ ਆ?
ਗੁਰਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਆ ਤੁਹਾਡੇ ਪਤੀ ਨੂੰ?
ਇਹ ਠੀਕ ਨਹੀਂ ਹੈਗੇ, ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਆ।
ਕੀ ਮੁਸ਼ਕਲ ਕੀ ਆ?
ਤੇ ਖੂਨ ਦੀਆਂ ਉਲਟੀਆਂ ਆਉਂਦੀਆਂ ਸੀ ਇਹਨਾਂ ਨੂੰ, ਇੱਕ ਪ- ਪੀਲੀਆ ਵਾ ਕਾਲਾ।
ਹੂੰ।
ਤੇ ਦੋ ਤਿੰਨ ਵਾਰੀ ਇਤਨਾ ਢਿੱਲੇ ਹੋ ਗਏ ਬਹੁਤ ਜ਼ਿਆਦਾ, ਤੇ ਕੰਮ ਕੁੰਮ ਹੁਣ ਡ- ਕਿਹਾ ਡਾਕਟਰਾਂ ਨੇ, ਸਟੈਂਟ ਪਏ ਦੋ ਵਾਰੀ ਅੱਗੇ ਵੀ ਇਹਨਾਂ ਦੇ, ਤੇ ਹੁਣ ਵੀ ਕਹਿੰਦੇ ਸੀ ਡਾਕਟਰ, ਤੇ ਤੇ ਅਸੀਂ ਆਪ ਹੀ ਆਖਿਆ ਵੀ ਹੁਣ ਨਹੀਂ, ਸਾਡੇ ਪੱਲੇ ਕੱਖ ਨਹੀਂ ਹੈਗਾ। ਇਹਨਾਂ ਦੀ ਵੀ ਵਿਚਾਰਿਆਂ ਦੀ ਹਾਲਤ ਜ਼ਿਆਦਾ ਖਰਾਬ ਸੀ। ਇਹਨਾਂ ਵੀ ਕਿਹਾ ਵੀ ਨਹੀਂ, ਮੈਂ ਨਹੀਂ ਪਵਾ ਸਕਦਾ ਹੁਣ, ਮੇਰੇ ਪੱਲੇ ਕੱਖ ਨਹੀਂ ਰਹਿ ਗਿਆ। ਤੇ ਇੱਕ ਇਹਨਾਂ ਦੇ ਥੋੜ੍ਹਾ ਜਿਹਾ ਵੀ ਪਾਣੀ ਵੀ ਹੈਗਾ ਸੀ ਕਿਡਨੀ ਦੇ ਲਾਗੇ, ਇਸ ਕਰਕੇ ਅਸੀਂ ਫਿਰ ਛੁੱਟੀ ਲੈ ਲਈ, ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ ਪੈਸੇ ਧੇਲੇ ਦੀ। ਤੇ ਅਲਟਰਾਸਾਊਂਡ ਕਿਹਾ ਉਹਨਾਂ ਕਰਵਾਓ, ਤਾਂ ਉਹ ਵੀ ਨਹੀਂ ਸਾਡੇ ਤੋਂ ਕਰਾਈ ਗਈ।
ਕੋਈ ਕਮਾਈ ਦਾ ਸਾਧਨ ਨਹੀਂ ਹੈਗਾ?
ਨਾ ਜੀ, ਸਾਧਨ ਕੋਈ ਨਹੀਂ ਕਮਾਈ ਵਾਲਾ ਸਾਡੇ ਕੋਲ ਹੈਗਾ।
ਹੂੰ।
ਇਹੋ ਹੀ ਕਮਾਉਣ ਵਾਲੇ ਸੀ, ਇਹ ਵੀ ਮੰਜੇ ਤੇ ਬਹਿ ਕੇ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਕਰਦੀ ਹਾਂ ਮੈਂ, ਤੇ ਜਿੰਨਾ ਹੋ ਸਕਦਾ ਆਪਦਾ ਘਰੇ ਬੱਚਿਆਂ ਨੂੰ ਰੋਟੀ ਕਮਾ ਕੇ ਖਵਾਉਣ ਡਈ ਮੈਂ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਤਿੰਨ ਆ, ਦੋ ਕਾਕੇ ਇੱਕ ਗੁੜੀਆ।
ਤੇ ਜਿਸ ਤਰ੍ਹਾਂ ਤੁਸੀਂ ਹਸਪੀਟਲ ਰਹੇ, ਤੁਹਾਡੀ ਮਦਦ ਨਹੀਂ ਕਿਸੇ ਨੇ ਕੀਤੀ?
ਮਾਈ ਤਾਂ ਇਸ ਤਰ੍ਹਾਂ ਹੀ ਆ, ਭੈਣਾਂ ਭਰਾਵਾਂ ਨੇ ਕੀਤੀ, ਰਿਸ਼ਤੇਦਾਰਾਂ ਨੇ, ਜਿੰਨੇ ਵੀ ਹੋ ਸਕੇ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਥੋੜ੍ਹੇ ਥੋੜ੍ਹੇ ਦਿੱਤੇ ਆ। ਕੁਛ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਵੀ ਜਿੱਧਰ ਜਿੱਧਰ ਕੰਮ ਧੰਦਾ ਕਰਦੇ ਆ ਉਧਰ ਉਧਰੋਂ ਲਿਆਂਦੇ ਆ। ਹੋਰ ਤੇ ਤੁਹਾਨੂੰ ਪਤਾ ਹੀ ਆ, ਜਿੰਨਾ ਕੁ ਥੋੜ੍ਹਾ ਬਹੁਤਾ ਜਿੰਨਾ ਕਿਸੇ ਤੋਂ ਸਰਦਾ ਬੰਦੇ ਦਿੱਤੇ ਆ।
ਹੂੰ।
ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਚਲੋ ਸਾਡੀ ਜਿੰਨੀ ਵੀ ਹੋ ਸਕਦੀ ਭੈਣ ਭਰਾ ਵੱਧ ਚੜ੍ਹ ਕੇ ਸਾਡੀ ਮੇਰੀ ਮਦਦ ਕਰਨ ਕਿ ਅਸੀਂ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਇਲਾਜ ਕਰਵਾ ਲਈਏ।
ਕਿੰਨੇ ਕੁ ਡਾਕਟਰਾਂ ਨੇ ਖਰਚਾ ਕਿੰਨਾ ਕੁ ਦੱਸਿਆ ਉਹਨਾਂ?
ਖਰਚਾ ਤਾਂ ਇਹਨਾਂ 'ਤੇ ਬਹੁਤ ਜ਼ਿਆਦਾ, ਜਦੋਂ ਦਾ ਵੀ ਇਸ ਤਰ੍ਹਾਂ ਢਿੱਲੇ ਹੋਏ, ਕਦੀ ਕੋਈ ਚੀਜ਼ ਵੇਚ ਦਈ ਦੀ, ਕਦੀ ਕੋਈ, ਹੁਣ ਤਾਂ ਘਰੇ ਕੋਈ ਚੀਜ਼ ਵੀ ਨਹੀਂ ਇਹੋ ਜਿਹੀ ਰਹਿ ਗਈ ਵੀ ਜਿਹੜੀ ਅਸੀਂ ਘਰੋਂ ਵੇਚ ਵੱਟ ਲਾਂਗੇ।
ਹੂੰ।
ਮੋਟਰਸਾਈਕਲ ਵੀ ਗਹਿਣੇ ਰੱਖ ਕੇ ਅਤੇ ਫਿਰ ਇਹਨਾਂ ਦਾ ਹੁਣ ਇਲਾਜ ਕਰਵਾਇਆ ਹੋਸਪਿਟਲ ਖੜ੍ਹਿਆ ਫਿਰ, ਅਤੇ ਅੱਗੇ ਇੱਕ ਝੋਟੀ ਵੇਚੀ ਸੀਗੀ, ਅਤੇ ਹੁਣ ਤਾਂ ਘਰੇ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜੀ ਇਸ ਤਰ੍ਹਾਂ ਅਸੀਂ ਵੇਚ ਵੱਟ ਲਈਏ ਅਤੇ ਇਹਨਾਂ ਦਾ ਕੋਈ ਇਲਾਜ ਕਰਵਾਈਏ।
ਕੀ ਅਪੀਲ ਕਰੋਗੇ?
ਅਸੀਂ ਇਹੋ ਹੀ ਕਹਿੰਦੇ ਹਾਂ ਕਿ ਇਹਨਾਂ ਜਿੰਨੇ ਵੀ ਹੋ ਸਕਦੇ ਭੈਣ ਭਰਾ ਸਾਡੀ ਮਦਦ ਕਰਨ, ਅਸੀਂ ਇਹਨਾਂ ਦਾ ਇਲਾਜ ਸਹੀ ਤਰੀਕੇ ਨਾਲ, ਕਿਉਂਕਿ ਦਵਾਈ ਇਹਨਾਂ ਨੂੰ ਡਾਕਟਰ ਨੇ ਕਾਫੀ ਵੀ ਲੰਮਾ ਸਮਾਂ ਦੱਸੀ ਆ ਵੀ ਅਸੀਂ ਆਨੇ ਵੀ ਚਲੋ ਇਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਹੋ ਜਾਵੇ, ਦਵਾਈ ਇਹਨਾਂ ਨੂੰ ਵਧੀਆ ਤਰੀਕੇ ਨਾਲ ਖਵਾਈ ਜਾਵੇ।
ਹੂੰ।
ਅਤੇ ਅਸੀਂ ਤਾਂ ਆਪਦੇ ਕੋਲ ਸਾਡੇ ਇੰਨੀ ਨਹੀਂ ਗੁੰਜਾਇਸ਼ ਹੈਗੀ ਵੀ ਇਹਨਾਂ ਨੂੰ ਅਸੀਂ ਦਵਾਈ ਲਿਆਣ ਕੇ ਖਵਾ ਦਈਏ ਕੋਲੋਂ, ਅਤੇ ਨਹੀਂ ਇੰਨੇ ਕੰਮ ਜੋਗੇ ਨਹੀਂ ਹੁਣ ਹੈਗੇ। ਇਹਨਾਂ ਕੀ ਅਸੀਂ ਬੱਚਿਆਂ ਦੇ ਵਿੱਚ ਬੈਠੇ ਰਹਿਣ, ਸਾਡੇ ਵੀ ਪਰਿਵਾਰ ਦੇ ਵਿੱਚ ਬੈਠੇ ਰਹਿਣ।
ਕਿੰਨਾ ਫੋਨ ਨੰਬਰ ਤੁਹਾਡਾ ਘਰ ਦਾ?
ਫੋਨ ਨੰਬਰ ਸਾਡਾ ਨੱਬੇ ਪੰਜ ਬਾਹਠ ਸੱਤਰ ਜ਼ੀਰੋ ਛਿਆਨਵੇਂ, ਨੱਬੇ ਪੰਜ ਬਾਹਠ ਸੱਤਰ ਜ਼ੀਰੋ ਛਿਆਨਵੇਂ।
ਇੱਕ ਵਾਰੀ ਦੁਬਾਰਾ ਦੱਸ ਦਿਓ।
ਹੱਥ ਜੋੜ ਕੇ ਬੇਨਤੀ ਕਰਦੀ ਮੈਂ ਸਾਰੇ ਭੈਣਾਂ ਭਰਾਵਾਂ ਦੇ ਅੱਗੇ ਕਿ ਜਿੰਨੇ ਕਿ ਮੇਰੀ ਬੇਨਤੀ ਕਬੂਲ ਕਰਿਓ, ਜਿੰਨੀ ਵੀ ਹੋ ਸਕਦੀ ਮੇਰੇ ਭੈਣ ਭਰਾ ਮੇਰੀ ਮਦਦ ਕਰਨ। ਇਹ ਵੀਡੀਓ ਨੂੰ ਮੇਰੇ ਵੀਰ ਫੇਕ ਨਾ ਸਮਝਿਓ ਵੀਰ, ਮੇਰੀ ਮਜਬੂਰੀ ਆ, ਮੇਰਾ ਕੋਈ ਜੀਅ ਨਹੀਂ ਕਰਦਾ ਇਹ ਵੀਡੀਓ ਬਣਾਉਣ ਵਾਸਤੇ ਅਤੇ ਵੀਡੀਓ ਪਾਉਣ ਵਾਸਤੇ।